ਅਕਤੂਬਰ ਮਹੀਨੇ 'ਚ ਆਪਾਂ ਵੇਖਦੇ ਹਾਂ ਕਿ ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਜਾਂਦਾ ਹੈ। ਇਹ ਫਰਵਰੀ ਤੱਕ ਚੱਲਦਾ ਹੈ, ਜ਼ੋਰੋ ਜ਼ੋਰ ਵਿਆਹ ਹੁੰਦੇ ਨੇ। ਆਪਾਂ ਵਿਆਹਾਂ 'ਚ ਜਾਂਦੇ ਹਾਂ ਤੇ ਅਕਸਰ ਵੇਖਦੇ ਹਾਂ ਕਿ ਬਹੁਤ ਸਾਰੇ ਰਿਵਾਜ ਕੀਤੇ ਜਾਂਦੇ ਨੇ, ਪਰ ਆਪਾਂ ਕਦੇ ਸੋਚਿਆ ਵੀ ਇਹ ਰਿਵਾਜ ਹੋਂਦ ਵਿੱਚ ਕਿਵੇਂ ਆਏ? ਤਾਂ ਇਸ ਸੀਰੀਜ਼ 'ਚ ਆਪਾਂ ਗੱਲ ਕਰਾਂਗੇ ਇਹਨਾਂ ਸਾਰੇ ਰਿਵਾਜ਼ਾਂ ਦੀ, ਕਿਵੇਂ ਸਾਰੇ ਰਿਵਾਜ ਹੋਂਦ ਵਿੱਚ ਆਏ, ਜਿਵੇਂ ਕਿ ਲਾਵਾਂ, ਪੈਸੇ ਸੁੱਟਣੇ, ਜਾਗੋ, ਛੱਜ ਤੋੜਨਾ, ਮਾਹੀਆ, ਜੈਮਾਲਾ, ਸਰਬਾਲਾ, ਕਲੀੜੇ ਬੰਨ੍ਹਣੇ, ਗਾਨਾ ਬੰਨ੍ਹਣਾ। ਤਾਂ ਸ਼ੁਰੂ ਕਰਦੇ ਹਾਂ ਆਪਣੇ ਪਹਿਲੇ ਰਿਵਾਜ ਜਾਗੋ ਤੋਂ, ਜਿਹਨੂੰ ਆਪਾਂ ਅੱਜ ਦੇ ਟਾਈਮ 'ਚ ਬੜੀ ਧੂਮ-ਧਾਮ ਨਾਲ ਮਨਾਉਂਦੇ ਹਾਂ। ਤਾਂ ਕਿਵੇਂ ਇਹ ਰਿਵਾਜ ਹੋਂਦ ਵਿੱਚ ਆਇਆ? ਪੁਰਾਤਨ ਸਮੇਂ 'ਚ ਜਦੋਂ ਵਿਆਹ ਹੁੰਦੇ ਸੀ ਤਾਂ ਵਿਆਹਾਂ 'ਚ ਅਕਸਰ ਬਹੁਤ ਸਾਰਾ ਉਸ ਵਿਆਹ ਵਾਲੇ ਘਰ 'ਚ ਨਗਦੀ ਹੁੰਦੀ ਸੀ, ਗਹਿਣੇ ਗੱਟੇ ਹੁੰਦੇ ਸੀ, ਰਾਸ਼ਨ ਪਾਣੀ ਹੁੰਦਾ ਸੀ ਅਤੇ ਅਨੇਕ ਹੋਰ ਜਿਹੜੀਆਂ ਕੀਮਤੀ ਸਮਾਨ ਹੁੰਦਾ ਸੀ। ਤਾਂ ਜਦੋਂ ਇਹ ਗੱਲ ਉਦੋਂ ਅਫਗਾਨਾਂ ਜਾਂ ਪਠਾਨਾਂ ਨੂੰ ਪਤਾ ਲੱਗਦੀ ਸੀ ਵੀ ਇਸ ਘਰ 'ਚ ਵਿਆਹ ਹੈ, ਤਾਂ ਉਸ ਦੇ ਉੱਤੇ ਉਹ ਹਮਲਾ ਕਰ ਦਿੰਦੇ ਸੀ ਤੇ ਸਾਰਾ ਸਮਾਨ ਲੁੱਟ ਕੇ ਲੈ ਜਾਂਦੇ ਸਨ। ਤਾਂ ਸਾਰਿਆਂ ਨੇ ਸੋਚ ਵਿਚਾਰ ਕੇ ਇੱਕ ਰਿਵਾਜ ਸ਼ੁਰੂ ਕੀਤਾ ਕਿ ਵਿਆਹ ਤੋਂ ਇੱਕ ਜਾਂ ਦੋ ਦਿਨ ਦਿਨ ਪਹਿਲਾਂ ਪੂਰੇ ਪਿੰਡ 'ਚ ਇੱਕ ਹੋਕਾ ਦਿੱਤਾ ਜਾਊਗਾ ਤੇ ਇਸ ਨਾਲ ਪਤਾ ਲੱਗ ਜਾਊਗਾ ਵੀ ਸਾਰੇ ਪਿੰਡ ਵਾਲਿਆਂ ਨੂੰ ਵੀ ਇਸ ਘਰ ਵਿੱਚ ਵਿਆਹ ਹੈ। ਤਾਂ ਇੱਥੋਂ ਹੀ ਆਪਣਾ ਇਹ ਰਿਵਾਜ ਸ਼ੁਰੂ ਹੋਇਆ। ਪੁਰਾਤਨ ਸਮੇਂ ਦੀ ਜਾਗੋ 'ਚ ਤਾਂ ਮਸ਼ਾਲਾਂ ਹੁੰਦੀਆਂ ਸੀ, ਹਥਿਆਰਬੰਦ ਬੰਦੇ ਹੁੰਦੇ ਸੀ, ਪਰ ਅੱਜ ਦੇ ਟਾਈਮ 'ਚ ਆਪਾਂ ਇਸ ਜਾਗੋ ਦੇ ਰਿਵਾਜ ਨੂੰ ਬੜਾ ਦੂਸ਼ਿਤ ਕਰਤਾ। ਆਪਾਂ ਬਸ ਇਸ ਰਿਵਾਜ ਨੂੰ ਇੱਕ ਹੁੱਲੜਬਾਜ਼ੀ ਬਣਾਤੀ। ਹੁਣ ਆਪਾਂ ਜਾਂਦੇ ਹਾਂ ਆਪਣੇ ਅਗਲੇ ਰਿਵਾਜ ਤੇ, ਜੋ ਕਿ ਹੈ ਛੱਜ ਤੋੜਨ ਦਾ ਰਿਵਾਜ। ਪੁਰਾਣੇ ਸਮੇਂ 'ਚ ਜਾਂ ਅਕਸਰ ਆਪਾਂ ਹੁਣ ਵੀ ਵੇਖਦੇ ਹਾਂ ਆਪਣੇ ਪਿੰਡਾਂ 'ਚ, ਜਦੋਂ ਆਪਾਂ ਕਿਸੇ ਨੂੰ ਕੋਈ ਖਾਣ ਪੀਣ ਦੀ ਚੀਜ਼ ਦਿੰਨੇ ਹਾਂ ਤਾਂ ਮੂਹਰੋਂ ਜਿਹੜਾ ਉਹ ਭਾਂਡਾ ਹੈ ਉਹ ਖਾਲੀ ਨਹੀਂ ਮੋੜਿਆ ਜਾਂਦਾ, ਉਸ 'ਚ ਕੁਛ ਨਾ ਕੁਛ ਚੀਜ਼ ਪਾ ਕੇ ਆਪਾਂ ਮੋੜਦੇ ਹਾਂ, ਜੋ ਕਿ ਆਪਣਾ ਇੱਕ ਬੜਾ ਵਧੀਆ ਮਿਲਵਰਤਨ ਹੈ। ਇਸੇ ਤਰ੍ਹਾਂ ਹੀ ਜਦੋਂ ਪੁਰਾਣੇ ਸਮੇਂ 'ਚ ਨਾਨਕ ਛੱਕ ਭਰਨ ਜਾਂਦੇ ਸੀ, ਛੱਜ ਵਿੱਚ ਨਾਨਕੇ ਟੂਮਾ, ਗਹਿਣੇ ਆਦਿ ਜਾਂ ਕੱਪੜੇ ਜਾਂ ਜਿਹੜਾ ਚੂੜਾ ਹੁੰਦਾ ਹੈ ਉਹ ਲੈ ਕੇ ਜਾਂਦੇ ਸਨ। ਤਾਂ ਉਸ ਛੱਜ ਨੂੰ ਖਾਲੀ ਵਾਪਸ ਮੋੜਨ ਦੀ ਬਜਾਏ, ਕਿਉਂਕਿ ਧੀਆਂ ਦੇ ਘਰ ਦਾ ਤਾਂ ਪਾਣੀ ਪੀਤਾ ਵੀ ਉਸ ਸਮੇਂ 'ਚ ਚੰਗਾ ਨਹੀਂ ਮੰਨਿਆ ਜਾਂਦਾ ਸੀ, ਤਾਂ ਉਸ ਜਿਹੜੇ ਛੱਜ ਨੂੰ ਉੱਥੇ ਹੀ ਤੋੜ ਦਿੱਤਾ ਜਾਂਦਾ ਸੀ। ਇੱਥੋਂ ਹੀ ਆਪਣਾ ਇਹ ਰਿਵਾਜ ਸ਼ੁਰੂ ਹੋਇਆ ਛੱਜ ਤੋੜਨ ਦਾ। ਅੱਜ ਦੇ ਡੇਟ 'ਚ ਆਪਾਂ ਨੂੰ ਇਹਦੇ ਬਾਰੇ ਨਹੀਂ ਕੁਝ ਪਤਾ ਵੀ ਇਹ ਕਿਉਂ ਤੋੜਿਆ ਜਾਂਦਾ, ਬਸ ਆਪਾਂ ਇੱਕ ਭੇਡ ਚਾਲ 'ਚ ਲਾਈ ਲੱਗ ਹੋ ਕੇ ਬਸ ਇਹਨੂੰ ਫੋਲੋ ਕਰ ਰਹੇ ਹਾਂ। ਹੁਣ ਆਪਾਂ ਵੱਧਦੇ ਹਾਂ ਆਪਣੇ ਅਗਲੇ ਰਿਵਾਜ ਉੱਤੇ, ਜੋ ਕੀ ਹੈ ਸਰਬਾਲਾ। ਹੁਣ ਆਪਾਂ ਦੇਖਦੇ ਹਾਂ ਆਪਣੇ ਵਿਆਹਾਂ 'ਚ ਜਿਹੜਾ ਸਰਬਾਲਾ ਹੈ ਉਹ ਨਿੱਕੇ ਨਿੱਕੇ ਜਵਾਕਾਂ ਨੂੰ ਬਣਾ ਦਿੱਤਾ ਜਾਂਦਾ ਹੈ, ਪਰ ਇਹਦਾ ਜੋ ਪੁਰਾਣੇ ਸਮੇਂ 'ਚ ਇਤਿਹਾਸ ਹੈ ਕਿ ਜਿਹੜਾ ਸਰਬਾਲਾ ਹੁੰਦਾ ਹੈ ਉਹ ਲਾੜੇ ਦੇ ਹੀ ਉਮਰ ਦੇ ਮੁੰਡੇ ਨੂੰ ਬਣਾਇਆ ਜਾਂਦਾ ਸੀ। ਅਕਸਰ ਪੁਰਾਣੇ ਸਮੇਂ 'ਚ ਜਦੋਂ ਬਰਾਤਾਂ ਜਾਂਦੀਆਂ ਸੀਆਂ ਉਹ ਪੈਦਲ ਹੀ ਜਾਂਦੀਆਂ ਸੀ, ਕਈ ਕਈ ਦੂਰ, ਕਈ ਕਈ ਮੀਲਾਂ ਦੂਰ ਊਠਾਂ ਤੇ ਜਾਂ ਪੈਦਲ। ਅੱਜ ਦੀ ਡੇਟ 'ਚ ਤਾਂ ਆਪਾਂ ਗੱਡੀਆਂ ਮਰਸੀਡੀਜ਼, ਜੈਗੁਆਰ ਤੇ ਜਾਂਦੇ ਹਾਂ, ਪਰ ਉਹ ਤਾਂ ਊਠਾਂ ਤੇ ਜਾਂਦੇ ਸੀ ਜਾਂ ਪੈਦਲ ਜਾਂਦੇ ਸੀ।
ਤਾਂ ਜਿਹੜੇ ਉਸ ਟਾਈਮ 'ਚ ਜਿਹੜੇ ਡਾਕੂ ਹੁੰਦੇ ਸੀ ਜਾਂ ਚੋਰ ਵਗੈਰਾ ਹੁੰਦੇ ਸੀ, ਤਾਂ ਉਹਨਾਂ ਤੇ ਉਹ ਹਮਲਾ ਕਰ ਦਿੰਦੇ ਸੀ। ਉਹਨਾਂ ਉੱਤੇ ਉਸ ਹਮਲੇ 'ਚ ਜੇਕਰ ਜਿਹੜਾ ਲਾੜਾ ਹੈ ਉਹ ਮਾਰਿਆ ਜਾਂਦਾ ਸੀ, ਤਾਂ ਜਿਹੜਾ ਸਰਬਾਲਾ ਹੈ ਉਸ ਨਾਲ ਉਹ ਵਿਆਹ ਹੁੰਦਾ ਸੀ, ਸਰਬਾਲੇ ਨਾਲ ਉਹ ਕੁੜੀ ਦਾ ਵਿਆਹ ਕਰ ਦਿੱਤਾ ਜਾਂਦਾ ਸੀ। ਇੱਥੋਂ ਇਹ ਰਿਵਾਜ ਸ਼ੁਰੂ ਹੋਇਆ ਸਰਬਾਲੇ ਦਾ। ਇਹ ਸੀਗੀ ਆਪਣੀ ਛੋਟੀ ਜੀ ਵੀਡੀਓ ਜਿਸ 'ਚ ਆਪਾਂ ਤੁਹਾਨੂੰ ਤਿੰਨ ਰਿਵਾਜ਼ਾਂ ਬਾਰੇ ਸਾਂਝ ਪਾਈ, ਤੇ ਇਹ ਐਵੇਂ ਆਪਣੀ ਸੀਰੀਜ਼ ਕੰਟੀਨਿਊ ਰਹੇਗੀ, ਆਪਾਂ ਸਾਰੇ ਵਿਆਹ ਦੇ ਰਿਵਾਜ਼ਾਂ ਨੂੰ ਕਵਰ ਕਰਾਂਗੇ। ਧੰਨਵਾਦ।
ਬੰਬਈ ਵਿੱਚੋਂ ਮੈਨੂੰ ਪਰਸ ਮੰਗਾ ਦੇਵੇ, ਸਿਨਮੇ ਮੈਂ ਜਾਣਾ।